ਮੌਸਮ ਵਿਭਾਗ ਦੀ ਭਵਿੱਖਬਾਣੀ ਸੱਚ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀ ਕਿ ਸੂਬੇ ਦੇ ਵਿੱਚ ਅੱਜ ਬਾਰਿਸ਼ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗੜੇਮਾਰੀ ਹੋ ਸਕਦੀ ਆ। ਤਾਂ ਅੱਜ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਇਸ ਵਕਤ ludhiana ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਸਵੇਰ ਤੋਂ ਹੀ ਕਈ ਥਾਵਾਂ ਤੇ ਪੰਜਾਬ ਦੇ ਵਿੱਚ ਜਿਹੜੀ ਆ ਬਾਰਿਸ਼ ਹੋ ਰਹੀ ਆ। ਤਾਂ ਤੜਕਸਾਰ ਬਾਰਿਸ਼ ਜਿਹੜੀ ਸ਼ੁਰੂ ਹੋ ਚੁੱਕੀ ਆ। ਤਾਂ ਕਿਨਮਿਨ ਬਾਰਿਸ਼, ਲਗਾਤਾਰ ਜਿਹੜੀ ਬਾਰਿਸ਼ ਇਸ ਵਕਤ ਪੈ ਰਹੀ ਆ। ਲੋਕ ਠੰਡ ਤੋਂ ਹੁਣ ਰਾਹਤ ਪਾਉਣ ਦੇ ਲਈ ਅੱਗ ਸੇਕਦੇ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ludhiana ਦੇ ਵਿੱਚ ਇਹ ਤਸਵੀਰਾਂ ਨੇ। ਇੱਕ ਪਾਰਕ ਦੇ ਵਿੱਚ ਕੁਝ ਲੋਕ ਬੈਠੇ ਨੇ ਜਿੱਥੇ ਅੱਗ ਸੇਕ ਰਹੇ ਨੇ, ਕਿਉਂਕਿ ਠੰਡ ਵੱਧ ਚੁੱਕੀ ਆ। ਹੁਣ ਬਾਰਿਸ਼ ਪੈਣ ਨਾਲ ਠੰਡ ਵਧੀ ਆ, ਤਾਂ ਲੋਕ ਇਹ ਵੀ ਕਹਿੰਦੇ ਨੇ ਕਿ ਇਸ ਬਾਰਿਸ਼ ਨਾਲ ਰਾਹਤ ਵੀ ਮਿਲੇਗੀ, ਕਿਉਂਕਿ ਕਈ ਬਿਮਾਰੀਆਂ ਜਿਹੜੀਆਂ ਵਾ ਉਹ ਖਤਮ ਹੋ ਜਾਣਗੀਆਂ। ਤਾਂ ਇੰਤਜ਼ਾਰ ਕਰ ਰਹੇ ਸੀ ਕਿ ਬਾਰਿਸ਼ ਪਵੇ ਤਾਂ ਬਿਮਾਰੀਆਂ ਖਤਮ ਹੋ ਜਾਣ, ਤਾਂ ਠੰਡ ਵੀ ਜਿਹੜੀ ਆ ਉਹ ਵਧੇ। ਤਾਂ ਲੋਕ ਪਹਾੜਾਂ ਦੇ ਵਿੱਚ ਆਨੰਦ ਲੈਣ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਉੱਥੇ ਸਨੋਫਾਲ ਹੋ ਰਹੀ ਆ, ਬਰਫ਼ਬਾਰੀ ਹੋ ਰਹੀ ਆ, ਤਾਂ ਉਸ ਦਾ ਮਜ਼ਾ ਲੈਣ ਦੇ ਲਈ ਪਹਾੜਾਂ ਦੇ ਵਿੱਚ ਪਹੁੰਚ ਰਹੇ ਨੇ। ਹੁਣ ਪੰਜਾਬ ਦੇ ਵਿੱਚ ਇਹ ਸਥਿਤੀ ਬਣ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਵੀ ਠੰਡ ਜਿਹੜੀ ਆ ਹੁਣ ਵਧਣੀ ਸ਼ੁਰੂ ਹੋ ਚੁੱਕੀ ਆ। ਕਈ ਥਾਵਾਂ ਤੇ ਬਾਰਿਸ਼ ਜਿਹੜੀ ਆ ਉਹ ਪੈ ਰਹੀ ਆ। ਕੱਲ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਸੀ, ਯੈਲੋ ਅਲਰਟ ਕੀਤਾ ਗਿਆ ਵਾ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਤੇਜ਼ ਬਾਰਿਸ਼ ਹੋ ਸਕਦੀ ਆ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗੜੇਮਾਰੀ ਹੋ ਸਕਦੀ ਆ। ਤਾਂ ਹੁਣ ਇਹ ਭਵਿੱਖਬਾਣੀ ਜਿਹੜੀ ਆ ਸੱਚ ਹੁੰਦੀ ਨਜ਼ਰ ਆ ਰਹੀ ਆ। ਤਾਂ ਅਸੀਂ ਆਮ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਰਾਹਤ ਜਿਹੜੀ ਆ ਉਹ ਆ ਗਈ ਹੈਗੀ ਇਸ ਵਕਤ, ਤਾਂ ਇਸ ਨਾਲ ਠੰਡ ਤੋਂ ਥੋੜੀ ਰਾਹਤ ਜ਼ਰੂਰ ਮਿਲ ਜਾਂਦੀ ਹੈ। ਤਾਂ ਆਮ ਲੋਕਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਬਾਰਿਸ਼ ਪੈ ਰਹੀ ਆ, ਠੰਡ ਹੁਣ ਵਧਣ ਲੱਗੀ ਆ, ਤਾਂ ਹੁਣ ਅੱਗ ਸਹਾਰਾ ਬਣੀ ਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਅੱਗ ਤਾਂ ਚਲੋ ਸਹਾਰਾ ਪਹਿਲਾਂ ਵੀ ਬਣਦੀ ਹੈ ਜੀ ਸਰਦੀਆਂ ਦੇ ਵਿੱਚ, ਤੇ ਅੱਛਾ ਲੱਗ ਰਿਹਾ ਜੀ। ਬਰਸਾਤ ਪੈ ਰਹੀ ਆ, ਬਿਮਾਰੀਆਂ ਦੂਰ ਹੋ ਰਹੀਆਂ ਜੀ, ਬੱਚਿਆਂ ਨੂੰ ਬਿਮਾਰੀਆਂ ਤੋਂ ਰਾਹਤ ਮਿਲ ਰਹੀ ਹੈ ਜੀ। ਵਧੀਆ ਲੱਗ ਰਿਹਾ, ਵੈਦਰ ਵਧੀਆ ਹੋ ਗਿਆ ਜੀ, ਬਹੁਤ ਵਧੀਆ ਵਾਤਾਵਰਨ ਲੱਗ ਰਿਹਾ ਜੀ।
ਸਵੇਰੇ ਜਦੋਂ ਉੱਠੇ ਪਤਾ ਸੀ ਕਿ ਅੱਜ ਬਾਰਿਸ਼ ਹੋਣੀ ਹੈ?
ਨਾ ਜੀ, ਇਹ ਤਾਂ ਸੁੱਤੇ ਪਿਆਂ ਨੂੰ ਪਤਾ ਲੱਗਿਆ ਜਦੋਂ ਛੜ ਛੜ ਹੋ ਰਹੀ ਸੀਗੀ ਗਲੀਆਂ ਦੇ ਵਿੱਚ ਜੀ। ਬਹੁਤ ਵਧੀਆ ਲੱਗ ਰਿਹਾ ਜੀ, ਬਾਰਿਸ਼ ਪੈਣੀ ਚਾਹੀਦੀ ਸੀਗੀ। ਜਿੱਥੇ ਸਰਦੀ ਆ, ਸਰਦੀ ਪਈ ਵੀ ਨਹੀਂ ਜੀ ਐਤਕੀ, ਤੇ ਵਪਾਰਿਕ ਬੰਦੇ ਵੀ ਜਿਹੜੇ ਵੇਚਦੇ ਨੇ ਆਪਣਾ ਕੱਪੜਾ ਲੀੜਾ, ਉਹ ਵੀ ਔਖੇ ਸੀਗੇ ਜੀ। ਤੇ ਹੁਣ ਚਲੋ ਥੋੜੀ ਠੰਡ ਪਊਗੀ, ਉਹਨਾਂ ਦਾ ਵੀ ਰੁਜ਼ਗਾਰ ਚੱਲੂਗਾ ਜੀ। ਤੇ ਸਾਡੇ ਆਮ ਲੋਕਾਂ ਲਈ ਤਾਂ ਜਿਹੜੀ ਠੰਡ ਪੈਣੀ ਹੈ ਜੀ, ਅੱਗ ਦਾ ਸਹਾਰਾ ਬਣੀ ਹੋਈ ਹੈ ਜੀ। ਅੱਗ ਸੇਕ ਰਹੇ।
ਘਰਾਂ ਦੇ ਵਿੱਚ ਵੀ ਫਿਰ ਹੁਣ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਨਾ ਬੱਚੇ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਘਰੇ ਵੀ ਹੀਟਰ ਲਾਇਆ ਹੋਇਆ ਜੀ, ਬੱਚੇ ਸੇਕ ਰਹੇ ਨੇ ਜੀ ਕਮਰਿਆਂ ਦੇ ਵਿੱਚ, ਅਸੀਂ ਡਿਊਟੀ ਤੇ ਆ ਜੀ, ਅੱਗ ਸੇਕ ਰਹੇ ਆ ਜੀ। ਹਾਂਜੀ।
ਤਾਂ ਬਿਲਕੁਲ ਇਹ ਅੱਗ ਸੇਕ ਰਹੇ ਨੇ, ਕਿਉਂਕਿ ਇਹ ਅੱਗ ਜਿਹੜਾ ਵਾ ਹੁਣ ਸਹਾਰਾ ਬਣੀ ਆ। ਆਮ ਲੋਕਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ? ਮੀਂਹ ਪੈਣਾ ਸ਼ੁਰੂ ਹੋ ਗਿਆ ਵਾ, ਠੰਡ ਵਧਣੀ ਆ ਹੁਣ, ਤਾਂ ਹੁਣ ਅੱਗ ਵੀ ਤੁਸੀਂ ਸੇਕ ਰਹੇ ਹੋ।
ਜੀ ਸਰ, ਵਧੀਆ ਸਰ, ਬਹੁਤ ਵਧੀਆ। ਪ੍ਰਮਾਤਮਾ ਨੇ ਚਲੋ ਖੁਸ਼ ਵੀ ਕੀਤਾ, ਕੋਈ ਗੱਲ ਨਹੀਂ। ਚਲੋ ਆਹ ਤਾਂ ਦੇਖੋ ਸੀਜ਼ਨ ਹੈ ਤੇ ਪਰ ਇੰਨਾ ਕਿ ਚਲੋ ਅੱਗ ਸਹਾਰਾ ਵਾ ਸਾਡਾ, ਇਹਨੇ ਸਾਨੂੰ ਥੋੜਾ ਬਚਾ ਕੀਤਾ ਹੈ ਸਾਡਾ। ਚਲੋ ਪ੍ਰਮਾਤਮਾ ਦਾ ਮਿਹਰ ਹੈ ਕਿ ਚਲੋ ਆ ਬਿਮਾਰੀਆਂ ਜਿਹੜੀ ਆਈਆਂ ਨੇ ਸਰ, ਆਹ ਦੂਰ ਹੋ ਗਈਆਂ ਨੇ ਸਾਰੀਆਂ। ਕੋਈ ਨਾ, ਪ੍ਰਮਾਤਮਾ ਦੇਖੋ ਸਾਰਿਆਂ ਦਾ ਭਲਾ ਕਰੇ, ਕੋਈ ਇਹੋ ਜਿਹੀ ਗੱਲ ਨਹੀਂ ਜੀ। ਦੇਖੋ ਜੀ, ਜੇ ਮੀਂਹ ਪਵੇ, ਜੋ ਮਰਜ਼ੀ ਕੰਮ ਤਾਂ ਦੇਖ ਬੰਦੇ ਨੇ ਕਰਕੇ ਖਾਣਾ ਜੀ, ਰੋਟੀ ਕਰਕੇ ਖਾਣੀ ਹੈ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ ਜੀ, ਚਲੋ ਪ੍ਰਮਾਤਮਾ ਦਾ, ਵਾਹਿਗੁਰੂ ਜੀ ਦਾ, ਜੇ ਸਾਨੂੰ ਸਹੀ ਰੱਖਿਆ ਆ।
ਤਾਂ ਬਾਈ ਕੀ ਕਹਿਣਾ ਚਾਹੋਗੇ? ਠੰਡ ਥੋੜੀ ਲੇਟ ਜ਼ਰੂਰ ਪਈ ਆ, ਪਰ ਹੁਣ ਠੰਡ ਜਿਹੜੀ ਆ ਉਹ ਜ਼ਿਆਦਾ ਹੋਵੇਗੀ, ਅੱਗ ਵੀ ਸਹਾਰਾ ਬਣੀ ਹੋਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਠੰਡ ਵਧੂਗੀ ਜੀ, ਵਧੂਗੀ, ਸ਼ੁਰੂਆਤ ਹੋ ਗਈ ਹੈ ਜੀ। ਹੁਣ ਠੰਡ ਵਧੂਗੀ ਜੀ, ਬਹੁਤ ਜ਼ਰੂਰੀ ਸੀਗਾ ਜੀ, ਠੰਡ ਵਧਣੀ ਵੀ ਚਾਹੀਦੀ ਆ। ਇਹੀ ਇੱਕ ਬਿਮਾਰੀਆਂ ਜਿਹੜੀਆਂ ਘਟੂਗੀਆਂ ਜੀ, ਬੱਚੇ ਬਚਾਅ ਹੋਊਗਾ ਜੀ ਬਿਮਾਰੀਆਂ ਤੋਂ।
ਹੁਣ ਬਾਕੀ ਸਾਡਾ ਸਹਾਰਾ ਤਾਂ ਇਹੀ ਹੈ ਜੀ, ਗਰੀਬ ਬੰਦੇ ਦਾ ਅੱਗ ਹੀ ਆ। ਠੰਡ ਤਾਂ ਹੁਣ ਜ਼ਿਆਦਾ ਪੈਣੀ ਆ, ਹੁਣ ਇਹੀ ਇੱਕ ਸਹਾਰਾ ਰਹਿ ਗਿਆ ਜੀ, ਇਹੀ ਬਚਾਅ ਜੀ ਸਾਡਾ।
ਤਾਂ ਹੁਣ ਮਜ਼ੇ ਲੈ ਰਹੇ ਥੋੜੇ ਅੱਗ ਦੇ ਮਜ਼ੇ।
ਪੂਰੇ ਪੂਰੇ ਮਜ਼ੇ ਲੈ ਰਹੇ ਆ ਜੀ, ਪੂਰੇ ਪੂਰੇ। ਇਹੀ ਅੱਗ ਬਾਲੀ ਹੋਈ ਹੈ ਜੀ, ਮਜ਼ੇ ਲੈ ਰਹੇ ਆ ਜੀ ਪੂਰੇ, ਆਨੰਦ ਮਾਣ।
ਲੋਕ ਛੁੱਟੀਆਂ ਮਨਾਉਣ ਦੇ ਲਈ ਪਹਾੜਾਂ 'ਚ ਜਾ ਰਹੇ ਨੇ, ਪਰ ਹੁਣ ਤੁਹਾਡੀ ਠੰਡ ਜਿਹੜੀ ਇੱਥੇ ਹੁਣ ਪੰਜਾਬ।
ਇੱਥੇ ਹੀ ਹੈ ਜੀ, ਇੱਥੇ ਹੀ ਹੈ ਜੀ, ਆਨੰਦ ਮਾਣ ਰਹੇ ਆ ਜੀ ਅਸੀਂ ਪੂਰਾ ਜੀ।
ਤਾਂ ਬਿਲਕੁਲ ਇਹ ਬਾਈ ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਕਿਉਂਕਿ ਠੰਡ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ, ਮੀਂਹ ਪੈ ਰਿਹਾ ਵਾ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਵਾ। ਬਾਈ, ਕੀ ਕਹਿਣਾ ਚਾਹੋਗੇ? ਰਾਹਤ ਹੁਣ ਮਿਲੀ ਆ ਕਿਉਂਕਿ ਅੱਗ ਵੀ ਸੇਕ ਰਹੇ ਹੋ, ਠੰਡ ਵੀ ਨਾਲ ਦੀ ਨਾਲ ਹੈਗੀ ਆ।
ਬਸ ਹੈ ਕਿ ਆਨੰਦ ਹੀ ਆ ਗਰੀਬ ਬੰਦੇ ਲਈ ਤਾਂ, ਬਸ ਆਹੀ ਆ ਭਾਜੀ, ਅੱਗ ਹੀ ਆਪਣੀ। ਬਾਕੀ ਬਰਸਾਤ ਕਰਕੇ ਥੋੜਾ ਜਿਹਾ ਨਾ ਉਹ ਬੁਰਾ ਹਾਲ ਹੁੰਦਾ, ਤਾਂ ਕਰਕੇ ਸੜਕਾਂ ਗਿੱਲੀਆਂ ਨਾ ਤੇ ਐਕਸੀਡੈਂਟ ਵੀ ਬੜੇ ਹੁੰਦੇ ਨੇ। ਬੈਨੀਫਿਟ ਵੀ ਆ ਤੇ ਉਹ ਵੀ ਆ, ਨੁਕਸਾਨ ਵੀ ਆ ਥੋੜੇ। ਬਸ ਇਹ ਕਿ ਨਾ ਥੋੜਾ ਹੌਲੀ ਚਲਾਓ ਮੋਟਰਸਾਈਕਲ ਜਾਂ ਗੱਡੀਆਂ, ਤਾਂ ਕਿ ਸਪੀਡ ਬ੍ਰੇਕਰ ਦਾ ਕਰਕੇ ਤਾਂ ਐਕਸੀਡੈਂਟ ਨਾ ਹੋਵੇ, ਬਸ ਇਹੀ ਆ ਜੀ।
ਘਰ ਦੇ ਵਿੱਚ ਬੱਚੇ ਬਜ਼ੁਰਗ ਫਿਰ ਪੂਰੇ ਸੇਫ ਰੱਖੇ?
ਹਾਂਜੀ ਹਾਂਜੀ, ਆ ਬਿਲਕੁਲ, ਹੀਟਰ ਲੱਗੇ ਨੇ ਆਪਣੇ ਘਰੇ ਤੇ ਆਰਾਮ ਨਾਲ ਹੱਥ ਸੇਕੀ ਜਾਂਦੇ ਘਰੇ, ਚਾਹ ਪਾਣੀ ਚੱਲਦੀ, ਬਸ ਮੌਜਾਂ ਲੈ ਰਹੇ ਆਪਣਾ।
ਕਹਿੰਦੇ ਗਰੀਬਾਂ ਦੀ ਮੂੰਗਫਲੀ ਬੜੀ ਵਧੀਆ ਹੁੰਦੀ ਆ, ਮੂੰਗਫਲੀ ਬੜੀ ਚੱਲਦੀ ਇਹਨਾਂ ਦਿਨਾਂ ਦੇ ਵਿੱਚ।
ਹਾਂ, ਮੂੰਗਫਲੀ ਵਧੀਆ, ਗੱਚਕ ਜ਼ਰੂਰ ਖਾਇਓ ਕਿ ਤਿਲ ਵਾਲੀ ਗੱਚਕ ਸਵਾਦ ਹੁੰਦੀ ਹੈ ਤੇ ਸਰਦੀ ਦੇ ਫਾਇਦੇ ਵੀ ਆ ਨਾਲੇ। ਹੋਰ।
ਕੀ ਕੀ ਤਿਆਰੀ ਹੁੰਦੀ ਸਰਦੀਆਂ ਦੇ ਵਿੱਚ? ਗੁੜ ਪੇੜੇ ਜਿਹੜੇ ਖਾਸ ਬਣਦੇ ਘਰਾਂ ਦੇ ਵਿੱਚ?
ਬਸ ਆਹੀ ਹੈ ਜੀ, ਪਿੰਨੀਆਂ, ਮੰਮੀ ਪਿੰਨੀਆਂ ਬਣਾਉਂਦੇ ਨੇ ਘਰੇ। ਹਾਂ, ਪਿੰਨੀਆਂ ਹੋ ਗਈਆਂ ਤੇ ਮੂੰਗਫਲੀਆਂ ਪੈ ਕੇ ਬਸ ਨਾਲੇ ਬੈਠੇ ਰਹਿੰਦੇ, ਥੋੜੀ ਚਾਹ ਨਾਲ ਗੱਪਸ਼ਪ ਹੋ ਜਾਂਦੀ ਹੈ, ਹੋਰ ਬਸ।
ਬਿਲਕੁਲ, ਕਿਉਂਕਿ ਇਹ ਸਰਦੀ ਜਿਹੜੀ ਆ ਪਰਿਵਾਰ ਦੇ ਵਿੱਚ ਇੱਕ ਬੈਠਣ ਦਾ ਮੌਕਾ ਵੀ ਮਿਲਦਾ ਵਾ, ਸਾਰੇ ਬੈਠ ਕੇ ਪਿੰਨੀਆਂ ਖਾਂਦੇ ਨੇ, ਮੂੰਗਫਲੀਆਂ ਖਾਂਦੇ ਨੇ। ਤਾਂ ਅੱਜ ਮੌਸਮ ਦੇ ਵਿੱਚ ਬਦਲਾਵ ਜਿਹੜੇ ਨੇ ਉਹ ਨਜ਼ਰ ਆਣੇ ਸ਼ੁਰੂ ਹੋ ਚੁੱਕੇ ਨੇ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਸੀਗਾ ਕਿ ਅੱਜ ਸੂਬੇ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੋਵੇਗੀ, ਤੇਜ਼ ਹਵਾਵਾਂ ਚੱਲਣਗੀਆਂ, ਗੜੇਮਾਰੀ ਹੋ ਸਕਦੀ ਆ। ਤਾਂ ਇਸ ਤਰ੍ਹਾਂ ਦਾ ਅਲਰਟ ਜਿਹੜਾ ਵਾ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਸੀ। ਇਸ ਵਕਤ ludhiana ਦੇ ਵਿੱਚ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇਹ ਮੌਸਮ ਦੇ ਵਿੱਚ ਬਦਲਾਵ ਨਜ਼ਰ ਆ ਰਹੇ ਨੇ। ਅੱਜ ਕਈ ਥਾਵਾਂ ਤੇ ਬਾਰਿਸ਼ ਜਿਹੜੀ ਆ ਉਹ ਪੈਂਦੀ ਹੀ ਦਿਖਾਈ ਦੇ ਰਹੀ ਆ। ਤਾਂ ਲੋਕ ਜਿਹੜੇ ਨੇ ਠੰਡ ਤੋਂ ਰਾਹਤ ਲੈਣ ਦੇ ਲਈ ਅੱਗ ਵੀ ਸੇਕ ਰਹੇ ਨੇ, ਮਜ਼ੇ ਵੀ ਲੈ ਰਹੇ ਨੇ। ਔਰ ਮੌਸਮ ਵਿਭਾਗ ਵੱਲੋਂ ਇਹ ਵੀ ਕਿਹਾ ਗਿਆ ਕਿ ਖਾਸ ਕਰ ਬਜ਼ੁਰਗਾਂ ਦਾ ਇਸ ਠੰਡ ਦੇ ਵਿੱਚ ਧਿਆਨ ਰੱਖਿਆ ਜਾਵੇ, ਸਵੇਰ ਦੀ ਸੈਰ ਅਤੇ ਸ਼ਾਮ ਦੀ ਸੈਰ ਜਿਹੜੀ ਆ ਉਹ ਅਵਾਇਡ ਕੀਤੀ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਜੇ ਘਰ ਦੇ ਵਿੱਚ ਕੋਈ ਬਿਮਾਰ ਵਿਅਕਤੀ ਆ ਉਸ ਦਾ ਖਾਸ ਧਿਆਨ ਜਿਹੜਾ ਵਾ ਉਹ ਰੱਖਿਆ ਜਾਵੇ। ਤਾਂ ਅੱਜ ਮੌਸਮ ਵਿਭਾਗ ਦੀ ਜਿਹੜੀ ਭਵਿੱਖਬਾਣੀ ਇੱਕ ਵਾਰ ਫੇਰ ਸੱਚ ਹੁੰਦੀ ਨਜ਼ਰ ਆ ਰਹੀ ਆ। ਸੂਬੇ ਦੇ ਵਿੱਚ ਕਈ ਥਾਵਾਂ ਤੇ ਅੱਜ ਸਵੇਰ ਤੋਂ ਹੀ ਜਿਹੜੀ ਆ ਬਾਰਿਸ਼ ਹੋ ਰਹੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.